ਜੀ ਸਰਪੰਚ ਸਾਹਿਬ, ਸਰਪੰਚ ਚੁਣੇ ਗਏ ਹੋ ਪਿੰਡ ਦੇ, ਤੁਹਾਨੂੰ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ, ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਦੇਸ਼ਾਂ ਦਾ ਸਰਪੰਚ ਲਖਵਿੰਦਰ ਸਿੰਘ। ਮੈਨੂੰ ਪਰਮਾਤਮਾ ਦੀ ਕਿਰਪਾ ਓਟ ਆਸਰਾ ਬਹੁਤ ਵਧੀਆ ਮਿਲਿਆ ਵਾ, ਪਿੰਡ ਨੇ ਸਹਿਯੋਗ ਬਹੁਤ ਵਧੀਆ ਦਿੱਤਾ ਵਾ। ਅਸੀਂ ਹਰ ਵਿਕਾਸ ਦੇ ਕੰਮ ਕਰਨ ਵਾਸਤੇ ਮਾਲਕ ਨੇ ਮੌਕਾ ਦਿੱਤਾ ਵਾ। ਅਸੀਂ ਹਰ ਜਿਹੜਾ ਵਾ ਪਿੰਡ ਦਾ ਵਿਕਾਸ ਕਰਾਂਗੇ। ਸਾਨੂੰ ਜਿਸ ਵੀਰ ਭਰਾ ਨੇ ਵੀ ਵੋਟ ਪਾਈ, ਉਹਦੀ ਵੀ ਅਸੀਂ ਪਹਿਲ ਦੇ ਆਧਾਰ 'ਤੇ ਗੱਲ ਸੁਣਾਂਗੇ।
ਸਰਪੰਚ ਸਾਹਿਬ, ਪਹਿਲੀ ਵਾਰ ਸਰਪੰਚ ਬਣੇ ਹੋ ਜਾਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ?
ਪਹਿਲੀ ਵਾਰੀ ਮੇਰੀ ਨਾਲ ਦੀ ਪੰਚ ਸੀਗੀ, ਐਤਕੀ ਸਾਨੂੰ ਸਰਪੰਚੀ ਦਾ ਮੌਕਾ ਮਿਲਿਆ ਜੀ।
ਕਿਵੇਂ ਦੇਖਦੇ ਹੋ ਪ- ਅ, ਪਿੰਡ ਦੇ ਵ- ਵਿਕਾਸ ਕਾਰਜਾਂ ਨੂੰ ਲੈ ਕੇ?
ਅਸੀਂ ਵਿਕਾਸ ਕਾਰਜਾਂ ਨੂੰ ਇੱਦਾਂ ਵੀ ਦੇਖਦੇ ਹਾਂ ਵੀ ਜਿਵੇਂ ਸਾਨੂੰ ਸਰਕਾਰ ਵੱਲੋਂ ਕੋਈ ਗ੍ਰਾਂਟ ਮਿਲਦੀ ਹੈਗੀ, ਅਸੀਂ ਪਹਿਲ ਦੇ ਆਧਾਰ 'ਤੇ ਵਿਕਾਸਾਂ ਦਾ ਕੰਮ ਕ ਕਰਾਂਗੇ।
ਪਿਛਲੀ ਪੰਚਾਇਤ ਵੱਲੋਂ ਜਿਹੜੇ ਆ ਕਿਹੜੇ ਜਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕੀਤੇ ਜਾਣੇ?
ਸਾਡੀ ਪਿਛਲੀ ਪੰਚਾਇਤਾਂ ਵੱਲੋਂ ਕਾਫੀ ਚਿਰ ਦਾ ਸਾਡੇ ਪਿੰਡ ਦਾ ਸੀਵਰੇਜ ਦਾ ਮੁੱਦਾ ਬਹੁਤ ਜ਼ਿਆਦਾ ਵਾ। ਉਹ ਚਾਰ ਚੁਫੇਰੇ ਪਿੰਡ ਦੇ ਬਹੁਤ ਪਿਆ ਹੋਇਆ ਵਾ। ਇਹ ਗੁਰਦੁਆਰਾ ਸਾਹਿਬ ਦੀ ਗਲੀ ਆ, ਇੱਕ ਪਰਲੇ ਬੰਨੇ ਮੇਨ ਫਿਰਨੀ, ਉੱਥੇ ਦੋ ਵਾਰੀ ਬੱਸ ਵੀ ਪਲਟ ਗਈ ਹੋਈ ਹੈਗੀ। ਅਤੇ ਜੇ ਸਾਨੂੰ ਕੋਈ ਗ੍ਰਾਂਟ ਮਿਲਦੀ ਹੈ ਤਾਂ ਪਹਿਲ ਦੇ ਆਧਾਰ 'ਤੇ ਅਸੀਂ ਤਾਂ ਕਹਿੰਦੇ ਵੀ ਸੀਵਰੇਜ ਦਾ ਕੰਮ ਕੀਤਾ ਜਾਵੇ।
ਭਰਿਆ ਵਾ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਇਹ ਮੁਕਾਬਲੇ ਨੂੰ?
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਜੇ ਪਰਮਾਤਮਾ ਨੇ ਜਿੱਥੇ ਹੱਥ ਸੀਲਵਾਜ ਦੇਣਾ ਸੀਗਾ, ਜਿਹਨੇ ਹੱਥ ਰੱਖਣਾ ਸੀਗਾ, ਉਹ ਤਾਂ ਪਰਮਾਤਮਾ ਕਰਨ ਵਾਲਾ, ਅਸੀਂ ਕੌਣ ਕਰਨ ਵਾਲੇ ਹਾਂ ਜੀ।
ਸਰਪੰਚ ਸਾਹਿਬ, ਤੁਹਾਡੀ ਇਮਾਨਦਾਰੀ ਨੂੰ ਵੇਖਦਿਆਂ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਪਿੰਡ 'ਚ ਮੌਕਾ ਦਿੱਤਾ।
ਹਾਂਜੀ ਹਾਂਜੀ।
ਪਿੰਡ ਦੇ ਵਿੱਚ ਕਈ ਵਾਰੀ ਝਗੜੇ ਜਿਹੜੇ ਇੰਨੇ ਕੁ ਵੱਧ ਜਾਂਦੇ ਨੇ, ਪੁਲਿਸ ਵੀ ਐਂਟਰ ਕਰ ਜਾਂਦੀ ਹੈ, ਤੇ ਕੀ ਤੁਹਾਡੀ ਪੰਚਾਇਤ ਵੱਲੋਂ ਅ, ਕਿਵੇਂ ਇਹਨੂੰ ਵੇਖਿਆ ਜਾਏ?
ਸਾਡੀ ਪੰਚਾਇਤ ਨੂੰ ਕਿੰਨਾ ਚਿਰ ਹੋਇਆ ਬਣੀ ਨੂੰ, ਅਜੇ ਦੋ ਮਹੀਨੇ ਹੋ ਗਏ ਜੇ। ਸਾਡੇ ਤਿੰਨ ਫੈਸਲੇ ਹੋਏ, ਕਿਸੇ ਨੂੰ ਥਾਣੇ ਨਹੀਂ ਜਾਣ ਦਿੱਤਾ, ਪਿੰਡ ਦੇ ਪਿੰਡ ਵਿੱਚ ਨਿਬੇੜੇ ਹੈਗੇ। ਨੱਬੇ ਪਰਸੈਂਟ ਅਸੀਂ ਥਾਣੇ ਤੱਕ ਕਿਸੇ ਨੂੰ ਨਹੀਂ।
ਸਰਪੰਚ ਸਾਹਿਬ, ਨੌਜਵਾਨਾਂ ਨੂੰ ਲੈ ਕੇ ਪਿੰਡ ਦੀ ਪੰਚਾਇਤ ਵੱਲੋਂ ਉਹਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਹਾਂਜੀ।
ਉਹਨਾਂ ਦਾ ਵੀ ਇੱਕ ਅਹਿਮ ਰੋਲ ਦਾ ਹੁੰਦਾ ਇਲੈਕਸ਼ਨ ਦੇ ਵਿੱਚ, ਤੁਹਾਡੇ ਵੱਲੋਂ ਕੀ ਉਹਨਾਂ ਵਾਸਤੇ ਪਲੇਟਫਾਰਮ ਹੋਵੇਗਾ?
ਹਾਂਜੀ। ਅਸੀਂ ਉਹਨਾਂ ਵਾਸਤੇ ਗਰਾਊਂਡ ਬਣਾਵਾਂਗੇ ਅਤੇ ਖੇਡਣ ਦਾ ਵਾਸਤੇ ਸਮਾਨ ਲਿਆ ਕੇ ਦੇਵਾਂਗੇ ਆਪਣੇ, ਜਿੱਦਾਂ ਵੀ ਹੋ ਸਕੇਗਾ ਮੰਗ ਰੱਖਾਂਗੇ, ਚੰਗੀ ਗਰਾਊਂਡ ਬਣਾਵਾਂਗੇ ਬੱਚਿਆਂ ਵਾਸਤੇ, ਭਵਿੱਖ ਵਾਸਤੇ।
ਸਰਪੰਚ ਸਾਹਿਬ, ਨ- ਮਨਰੇਗਾ ਨੂੰ ਲੈ ਕੇ ਜਿਹੜਾ ਵਾ ਕਈ ਵਾਰੀ ਨਜਾਇਜ਼ ਜਿਹੜੇ ਲੋਕ ਵਿੱਚ ਪੈ ਜਾਂਦੇ ਨੇ, ਮਤਲਬ ਉਹ ਫਾਇਦਾ ਲੈ ਜਾਂਦੇ ਨੇ ਅਤੇ ਜਿਹੜੇ ਗਰੀਬ ਲੋਕ ਹੁੰਦੇ ਉਹਨਾਂ ਤੱਕ ਫਾਇਦਾ ਪਹੁੰਚਦਾ ਹੀ ਨਹੀਂ ਗਾ, ਉਹਨਾਂ ਨੂੰ ਕੰਮ ਹੀ ਨਹੀਂ ਮਿਲਦਾ।
ਹਾਂਜੀ। ਹਾਂਜੀ।
ਤੁਹਾਡੀ ਪੰਚਾਇਤ ਵੱਲੋਂ ਕਿਵੇਂ ਵੇਖਿਆ ਜਾਏਗਾ?
ਅਸੀਂ ਪਿੰਡ ਵਿੱਚ ਕੰਮ ਲਗਾਇਆ ਹੋਇਆ ਹੈ, ਜੇ ਕੋਈ ਵੇਖ ਲਿਆਣ ਕੇ, ਅੱਗੇ ਵੀ ਉਹਨਾਂ ਕੰਮ ਕਰਾਇਆ, ਸਾਡਾ ਕੰਮ ਵੀ ਵੇਖ ਲੈਣ ਮੁੱਦਾ ਵੀ ਕੀ ਪਹਿਲਾਂ ਕੀ ਹੁੰਦਾ ਰਿਹਾ ਅਤੇ ਅਸੀਂ ਕੀ ਕਰਨ ਦੇ ਜੇ।
ਜੀ ਹਾਂ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸਹੁੰ ਚੁੱਕ ਸਮਾਗਮ ਵਿੱਚ ਕਿਹਾ ਸੀ ਕਿ ਬਹੁਤੀਆਂ ਪੰਚਾਇਤਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਨਹੀਂ ਪਤਾ, ਅਤੇ ਕਿਵੇਂ ਲੱਗਦਾ ਤੁਹਾਨੂੰ ਇਹ ਬਿਆਨ ਨੂੰ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਹਾਂਜੀ। ਇਹ ਬਿਆਨ ਨੂੰ ਵੇਖਦੇ ਸਾਨੂੰ ਕੱਲ੍ਹ ਪਰਸੋਂ ਸ਼ਹਿਰ ਤੋਂ ਅਧਿਕਾਰਾਂ ਬਾਰੇ ਇੱਕ ਕਿਤਾਬ ਬੀ ਡੀ ਓ ਸਾਹਿਬ ਨੇ ਕਹਿ ਤਾ ਤੁਹਾਨੂੰ ਦੇ ਦਿੰਦੇ ਹੈਗੇ, ਉਹ ਤੁਸੀਂ ਪੜ੍ਹ ਕੇ ਉਸ ਦੇ ਆਧਾਰ 'ਤੇ ਕੰਮ ਕਰੋ ਵੇਸ 'ਤੇ।
ਜੀ ਹਾਂ, ਮੈਸੇਜ ਕੀ ਦੇਣਾ ਚਾਹੋਗੇ, ਵੱਡਾ ਦਿਨ ਆ ਗਿਆ ਵਾ, ਈਸਾਈ ਭਾਈਚਾਰੇ ਦੇ ਲੋਕਾਂ ਨੂੰ?
ਅਸੀਂ ਸਾਰਿਆਂ ਨੂੰ ਇੱਕ ਅੱਖ ਨਾਲ, ਇੱਕ ਪਰਿਵਾਰ, ਆਪਣੇ ਪਰਿਵਾਰ ਤੌਰ 'ਤੇ ਹੀ ਸਾਰਿਆਂ ਨੂੰ ਦੇਖਾਂਗੇ। ਉਹਨਾਂ ਨੂੰ ਲੱਖ ਲੱਖ ਵਧਾਈ ਵੀ ਦੇਵਾਂਗੇ, ਉਹਨਾਂ ਨਾਲ ਸਹਿਯੋਗ ਵੀ ਦੇਵਾਂਗੇ ਹਰ ਗੱਲ 'ਚ। ਪਿੰਡ ਵਾਲਿਆਂ ਵਾਸਤੇ ਅਸੀਂ ਜਿੱਦਾਂ ਵੀ ਸਾਨੂੰ ਪਿੰਡ ਵਾਲਿਆਂ ਨੇ ਜਿਤਾਇਆ ਵਾ, ਅਸੀਂ ਨਿਮਾਣੇ ਹੋ ਕੇ ਜੋ ਪਿੰਡ ਵਾਲੇ ਦੇ ਇਕੱਠ ਇਕੱਠ ਵਿੱਚ ਇਕੱਠੇ ਕਰਕੇ ਸਾਰਾ ਪਰਿਵਾਰ ਨੂੰ, ਜਿਵੇਂ ਪਿੰਡ ਵਾਲੇ ਆਖਣਗੇ ਉਸੇ ਵਿਕਾਸ ਕਰਾਂਗੇ ਆਪਾਂ।
ਤੇ ਕਈ ਵਾਰੀ ਮਿਡਲ ਕਲਾਸ ਦੇ ਲੋਕ ਜਿਹੜੇ ਉਹ ਵਾਂਝੇ ਰਹਿ ਜਾਂਦੇ ਨੇ ਸਹੂਲਤ ਲੈਣ ਤੋਂ।
ਹਾਂਜੀ।
ਸਰਪੰਚ ਗਰੀਬ ਲੋਕਾਂ ਵੱਲ ਵੇਖਦਾ ਵਾ, ਸਰਕਾਰਾਂ ਵੀ ਗਰੀਬ ਵੱਲ ਵੇਖਦੀਆਂ ਨੇ, ਤੇ ਅਮੀਰ ਤੇ ਅਮੀਰ ਹੈਗਾ, ਉਹ ਤੇ ਚਲੋ ਲੋੜ ਨਹੀਂ ਉਹਨੂੰ, ਪਰ ਮਿਡਲ ਕਲਾਸ ਦੇ ਲੋਕਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਕੀਤਾ ਜਾਵੇਗਾ?
ਹਾਂਜੀ। ਸਾਡੇ ਵੱਲੋਂ ਜੋ ਵੀ ਮਿਡਲ ਕਲਾਸ ਵਾਸਤੇ ਸਰਕਾਰ ਵੱਲੋਂ ਜੋ ਵੀ ਸਹੂਲਤ ਆਏਗੀ, ਉਹ ਅਸੀਂ ਨੱਬੇ ਪਰਸੈਂਟ ਦਵਾਵਾਂਗੇ, ਹਰ ਪੱਖੋਂ ਦਵਾਉਣ ਵਾਸਤੇ ਨਾਲ ਹਮਾਇਤ ਕਰਾਂਗੇ। ਸਰਕਾਰ ਅੱਗੇ ਪਹਿਲਾਂ ਤਾਂ ਮੰਗ ਉਹ ਰੱਖਣੇ ਵੀ ਸਾਡੇ ਸੀਵਰੇਜ ਦਾ ਮੁੱਦਾ, ਜੇ ਸਾਡੇ ਸੀਵਰੇਜ ਦਾ ਪਿੰਡ ਦਾ ਵਿਕਾਸ ਪੈ ਜਾਂਦਾ ਵਾ ਸੀਵਰੇਜ, ਤੁਹਾਡਾ ਬਿਲਕੁਲ ਪਿੰਡ ਜਿਹੜਾ ਸਾਫ਼ ਸੁਥਰਾ ਹੋ ਸਕਦਾ ਵਾ। ਦੋ ਛੱਪੜ ਦੋਵੇਂ ਪਾਣੀ ਨਾਲ ਭਰੇ ਪਏ, ਇੰਨਾ ਉਹਨਾਂ ਗੰਦ ਮਾੜਾ ਹਾਲ ਵਾ, ਸਭ ਤੋਂ ਮਾੜਾ ਹਾਲ ਹੈ ਵਿਕਾਸ ਦਾ ਸੀਵਰੇਜ ਦਾ। ਪਿੰਡ ਦੇ ਜਿੰਨਿਆਂ ਵੀ ਵੋਟਰਾਂ ਨੇ ਸਾਨੂੰ, ਪੰਚਾਂ ਸਰਪੰਚਾਂ ਨੂੰ, ਸਮੂਹ ਸੰਗਤਾਂ ਨੇ ਬਣਾਇਆ ਵਾ, ਜਿੱਦਾਂ ਦਾ ਮੌਕਾ ਦਿੱਤਾ ਵਾ, ਉਹਨਾਂ ਦੇ ਸਹਿਯੋਗ ਨਾਲ ਹੀ ਜੋ ਵੀ ਵਿਕਾਸ ਦਾ ਪਿੰਡ ਕਰਾਂ ਕੰਮ ਕਰਾਂਗੇ, ਉਹਨਾਂ ਦੇ ਨਾਲ ਹੀ ਰਲ ਮਿਲ ਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।